ਉਹ ਜਿਹੜੀ ਕੌਮ ਦਾ ਤਖਤ ਹੀ ਕਿਰਾਏ ਤੇ ਦਿੱਤਾ ਹੋਵੇ ਗੌਰਮੈਂਟ ਨੂੰ, ਉਹ ਕੌਮ ਅੱਗੇ ਕਿਵੇਂ ਵੱਧ ਸਕਦੀ ਆ? ਤੇ ਦਿੱਤਾ ਕਿਹਨੇ ਆ, ਉਹ ਤੁਹਾਨੂੰ ਸਭ ਨੂੰ ਪਤਾ। ਔਰੰਗਜ਼ੇਬ ਦੀ ਮੌਤ ਹੁੰਦੀ ਆ, ਉਹਦੇ ਪੁੱਤਰਾਂ ਵਿਚਾਲੇ ਜੰਗ ਹੁੰਦੀ ਆ, ਬਹਾਦਰ ਸ਼ਾਹ ਛੋਟਾ ਲੜਕਾ ਹੁੰਦਾ ਉਹਦਾ, ਉਹ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਚਿੱਠੀ ਲਿਖਦਾ, ਮੇਰੀ ਭਰਾਵਾਂ ਦੇ ਨਾਲ ਜੰਗ ਹੋਣੀ ਆ, ਮੇਰਾ ਤੁਸੀਂ ਸਾਥ ਦਿਓ। ਤੇ ਤੁਸੀਂ ਇਹ ਵੇਖੋ ਵੀ ਜਿਹੜਾ ਸ਼ਰਨ ਆਵੇ ਤੇ ਕੰਠ ਲਾਵੇ, ਮਹਾਰਾਜ ਕਹਿੰਦੇ ਠੀਕ ਆ, ਜਿਹੜਾ ਆ ਗਿਆ ਕੋਈ ਚੱਕਰ ਨਹੀਂ, ਭਾਵੇਂ ਲਾਲ ਸ਼ਹੀਦ ਕਰਵਾਏ ਸੀ ਇਹਨਾਂ ਦੇ ਪਿਤਾ ਨੇ। ਸਾਨੂੰ ਰਾਜ ਲੈ ਕੇ ਦੇਣ 'ਚ ਫਾਇਦਾ ਕੀ ਆ? ਤੇ ਬਹਾਦਰ ਸ਼ਾਹ ਨੇ ਕਿਹਾ ਸੀ, ਰਹਿੰਦੀ ਦੁਨੀਆ ਤੱਕ ਜਦੋਂ ਤੱਕ ਇੰਡੀਆ ਹਿੰਦੁਸਤਾਨ ਇਹ ਭਾਰਤ ਦੇਸ਼ ਰਹੂਗਾ, ਸਿੱਖਾਂ ਦੇ ਉੱਤੇ ਇਸ ਦੇਸ਼ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਜਿਹੜਾ ਵੀ ਸਿੱਖਾਂ ਦੇ ਵਿੱਚ ਮੌਕੇ ਦਾ ਜਥੇਦਾਰ ਹੋਊਗਾ, ਤੁਹਾਡੇ ਤੋਂ ਬਾਅਦ ਗੁਰੂ ਹੋਵੇ ਜਥੇਦਾਰ ਹੋਵੇ, ਉਹ ਜੋ ਫੈਸਲਾ ਕਰੂਗਾ ਸਿੱਖਾਂ ਤੇ ਲਾਗੂ ਹੋਊਗਾ। ਸਿੱਖਾਂ ਕੋਲੇ ਦੂਜੀਆਂ ਕੌਮਾਂ ਦੀ ਦਰਖਾਸਤ ਤਾਂ ਚਲੀ ਜਾ ਸਕਦੀ ਆ, ਪਰ ਦੂਜੀਆਂ ਕੌਮਾਂ ਦੇ ਦੂਜੇ ਦੇਸ਼ਾਂ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਤੇ ਉਹ ਜਥੇਦਾਰ ਦੀ ਮਰਜ਼ੀ ਆ ਉਸ ਦਰਖਾਸਤ ਦੇ ਅਧੀਨ ਆਪਦੇ ਸਿੰਘਾਂ ਨੂੰ ਕੀ ਸਜ਼ਾ ਦਿੰਦੇ ਆ, ਤੇ ਉਹ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਈ ਜਾਊਗੀ। ਤੇ ਅਸੀਂ ਇਹੋ ਜਿਹੇ ਰਾਹ ਪੈ ਗਏ, ਸਾਨੂੰ ਇਹੋ ਜਿਹੇ ਇਤਿਹਾਸ ਤੋਂ ਇਹਨਾਂ ਨੇ ਅਣਜਾਣ ਕਰ ਦਿੱਤਾ ਤੇ ਸਾਨੂੰ ਪਤਾ ਹੀ ਨਹੀਂ ਹੈਗਾ। ਇੱਥੇ ਸਾਡੇ ਸਾਡੇ ਬੰਦੇ ਸਾਡੇ ਵਿਰੋਧੀ ਦਰਖਾਸਤਾਂ ਦਿੰਦੇ, ਸਾਡੇ ਤੇ ਹੀ ਕੇਸ ਚੱਲਦਾ। ਉਹ ਸਾਡੇ ਸਿੰਘ ਹੀ ਤਾਂ ਡਿਬਰੂਗੜ੍ਹ ਬੈਠੇ, ਸਾਡੇ ਹੀ ਤਾਂ ਤਿਹਾੜ 'ਚ ਬੈਠੇ ਆ। ਭਾਏ ਇਸ ਗੌਰਮੈਂਟ ਨੇ ਤੇ ਤਖਤ ਸਾਹਿਬ ਦੇ ਜਥੇਦਾਰ ਨੂੰ ਪਤਾ ਹੀ ਨਹੀਂ ਮੇਰੇ ਕੋਲ ਪਾਵਰ ਕੀ ਆ। ਉਹਨੂੰ ਕਹੇ ਫਰੋਲ ਔਰੰਗਜ਼ੇਬ ਦੇ ਵਰਕੇ, ਫਰੋਲ ਬਹਾਦਰ ਸ਼ਾਹ ਦੇ ਵਰਕੇ, ਤੁਸੀਂ ਸਾਡੇ ਨਾਲ ਬਚਨ ਕੀਤੇ ਸੀ ਸਿੱਖਾਂ ਦੇ ਉੱਤੇ ਭਾਰਤ ਦਾ ਕਾਨੂੰਨ ਲਾਗੂ ਨਹੀਂ ਹੋ ਸਕਦਾ। ਸਾਡੇ ਬੰਦੇ ਤਿੰਨ ਸੌ ਦੋ ਜਾਂ ਯੂ ਯੂਪੀਏ ਜਾਂ ਆਹ ਨਾਸਾ ਨੂਸਾ ਜਾਂ ਟਾਡਾ ਦੇ ਵਿੱਚ ਕਿਵੇਂ ਇਸ ਕੇਸ ਦੇ ਅਧੀਨ ਅੰਡਰ ਹੋ ਜਾਣਗੇ ਅੰਦਰ? ਕਿਉਂਕਿ ਸਾਡੇ ਜਥੇਦਾਰਾਂ ਕੋਲੇ ਹੁਣ ਉਹ ਪਾਵਰ ਨਹੀਂ ਹੈ ਵੀ ਇਹ ਖੜ੍ਹ ਕੇ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਣ। ਇਹ ਸਾਡੀ ਕੌਮ ਦੇ ਬੰਦੇ ਨੇ, ਸਜ਼ਾ ਪੂਰੀ ਹੋ ਚੁੱਕੀ ਆ, ਦਓ, ਜੇ ਨਹੀਂ ਦੇਣੇ ਤਾਂ ਸਾਨੂੰ ਇਹ ਜਵਾਬ ਚਾਹੀਦਾ ਚੌਵੀ ਘੰਟਿਆਂ ਦੇ ਵਿੱਚ, ਨਹੀਂ ਫਿਰ ਤਿਆਰ ਰਹੋ। ਹੈ ਕਿਸੇ ਦੇ ਵਿੱਚ ਹਿੰਮਤ? ਤੇ ਇਹਨਾਂ ਨੂੰ ਜਥੇਦਾਰ ਬਣਾਇਆ ਤੁਸੀਂ, ਇਹਨਾਂ ਦੇ ਅੱਗੇ ਫੁੱਲ ਸਿੱਟਦੇ ਗੁਲਾਬ ਦੇ ਤੁਸੀਂ। ਇਹ ਹੁਣੇ ਆ ਜਾਣ ਇੱਥੇ ਵਸ ਜਾਓਗੇ, ਤੁਹਾਨੂੰ ਤਾਂ ਡਰ ਹੀ ਬਹੁਤ ਲੱਗਦਾ ਇਹਨਾਂ ਤੋਂ। ਪਿੱਛੇ ਜੇ ਮੋਰਚੇ ਤੇ ਗੱਲ ਕੀਤੀ ਸੀ ਵੀ ਜੇ ਪਰਮਿੰਦਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕ ਲਿਆ ਫੇਰ ਕੀ ਹੋ ਗਿਆ? ਸਾਡਾ ਪਿਓ ਅਸੀਂ ਰੋਕਾਂਗੇ, ਸਾਡੀ ਇੱਜ਼ਤ ਨਹੀਂ ਰਹੀ, ਸਾਡੀ ਪੱਗ ਨਹੀਂ ਹੈਗੀ, ਨੌਜਵਾਨੀ ਨਸ਼ਿਆਂ ਨਾਲ ਮਰ ਰਹੀ ਆ, ਗੁਰੂ ਗ੍ਰੰਥ ਸਾਹਿਬ ਸੇਫ ਨਹੀਂ, ਤੂੰ ਕਾਹਦਾ ਜਥੇਦਾਰ ਆ? ਤੇ ਜੇ ਜਥੇਦਾਰ ਆ ਤੇ ਸਵੇਰ ਨੂੰ ਐਕਸ਼ਨ ਲੈ ਇਸ ਗੱਲ ਤੇ। ਇਸ ਕਰਕੇ ਠੀਕ ਆ ਮੈਂ ਗਰਮ ਚੱਲਦਾ, ਠੀਕ ਆ ਮੈਂ ਇੱਦਾਂ ਇੱਦਾਂ ਦਾ ਹੈਗਾ, ਮੈਂ ਇੱਦਾਂ ਦਾ ਹੀ ਰਹਿਣਾ, ਮੈਂ ਬਦਲ ਨਹੀਂ ਸਕਦਾ, ਆਪਾਂ ਨਹੀਂ ਬਦਲ ਸਕਦੇ ਜਿੰਨਾ ਚਿਰ ਮਹਾਰਾਜ ਦਾ ਹੁਕਮ ਆ, ਸਾਹ ਚੱਲਦੇ ਆ, ਇੱਦਾਂ ਦੀਆਂ ਹੀ ਗੱਲਾਂ ਹੋਣਗੀਆਂ।
ਬੋਲੇ ਸੋ ਨਿਹਾਲ।
ਮੈਨੂੰ ਕਦੇ ਕੋਈ ਕੁਰਸੀ ਨਹੀਂ ਚਾਹੀਦੀ, ਮੈਨੂੰ ਕਦੇ ਕੋਈ ਸਟੇਜ ਨਹੀਂ ਚਾਹੀਦੀ, ਮੈਨੂੰ ਕੋਈ ਜਥੇਦਾਰੀ ਨਹੀਂ ਚਾਹੀਦੀ। ਮੈਂ ਆਪਦੇ ਘਰ ਦੇ ਵਿੱਚ ਠੀਕ ਆ। ਮੈਂ ਕਿਸੇ ਜਥੇਬੰਦੀ 'ਚ ਵਿਚਰਨਾ ਨਹੀਂ ਚਾਹੁੰਦਾ, ਮੈਂ ਚੱਕਰਵਰਤੀ ਰਹਿਣਾ ਚਾਹੁੰਦਾ, ਮੈਂ ਠੀਕ ਆ। ਕਿਉਂਕਿ ਮੈਂ ਜੋ ਕਰਦਾ, ਜੋ ਕਰਨਾ ਤੇ ਜੋ ਕਰਤਾ ਤੇ ਜੋ ਕਰੂੰਗਾ ਮੈਨੂੰ ਹੀ ਪਤਾ, ਮੈਨੂੰ ਪਤਾ ਇਹ ਲੀਕ ਨਹੀਂ ਹੈਗਾ ਤੇ ਮੈਂ ਬਚਿਆ ਆਉਣਾ। ਇਸ ਕਰਕੇ ਹਰ ਇੱਕ ਨੌਜਵਾਨ ਸਭ ਤੋਂ ਪਹਿਲਾਂ ਤਾਂ ਦੇਖੋ, ਮੈਂ ਕਿਸੇ ਨੂੰ ਨਹੀਂ ਜਾਣਦਾ, ਮੈਂ ਕਿਸੇ ਨੂੰ ਮੁੜ ਕੇ ਮਿਲੂੰਗਾ ਵੀ ਨਹੀਂ, ਬਹੁਤੀ ਗੱਲ ਨਹੀਂ ਹੈਗੀ ਇਹ। ਜਿਹੜੇ ਇੱਥੇ ਨੌਜਵਾਨ ਆਏ ਉਹਨਾਂ ਨੂੰ ਬੇਨਤੀ ਹੈ ਵੀ ਉਹ ਕੇਸਾਧਾਰੀ ਹੋਣ। ਦੂਜੀ ਗੱਲ, ਉਹ ਬਹੁਤਾ ਨਹੀਂ, ਸਵੇਰੇ ਉੱਠ ਕੇ ਜੇ ਨਹੀਂ ਵੀ ਨਹਾਤਾ ਜਾਂਦਾ ਤੇ ਚੌਂਕੜਾ ਮਾਰ ਕੇ ਦਸ ਵਾਰੀ ਮੂਲ ਮੰਤਰ ਸਾਹਿਬ ਦਾ ਜਾਪ ਕਰਨ। ਐਦੋਂ ਵੱਧ ਮੈਂ ਨਹੀਂ ਕੁਛ ਕਹੂੰਗਾ ਉਹਨਾਂ ਨੂੰ। ਇੱਕ ਵਾਰੀ ਜਿਹੜਾ ਬੀ ਦਸਵੇਂ ਪਾਤਸ਼ਾਹ ਨੇ ਸਿੱਖਾਂ ਦੇ ਵਿੱਚ ਬੋਇਆ ਸੀ, ਉਹਨੂੰ ਇੱਕ ਵਾਰੀ ਪਾਣੀ ਪਾਉਣਾ ਸ਼ੁਰੂ ਕਰੋ, ਉਹ ਆਪੇ ਫੁੱਟੂਗਾ। ਤੇ ਜਦੋਂ ਉਹਨੂੰ ਫਲ ਤੇ ਫੁੱਲ ਪੱਤੀਆਂ ਲੱਗਣਗੀਆਂ ਤਾਂ ਉਹ ਤੁਹਾਨੂੰ ਦਿਸਣਗੀਆਂ। ਅਸੀਂ ਕੇਰਾ ਹੀ ਨਹੀਂ ਕਵਾਂਗੇ ਵੀ ਅੱਜ ਹੀ ਇਹਨੂੰ ਟੱਬ ਦੇ ਵਿੱਚ ਸੁੱਟ ਦਿਓ, ਉਹ ਤਾਂ ਸੁੱਕ ਜਾਂਦੇ ਹੁੰਦੇ ਆ ਬੂਟੇ। ਪਿੰਡਾਂ ਦੇ ਵਿੱਚ ਪੰਚਾਇਤਾਂ ਆਪਦਾ ਫਰਜ਼ ਨਿਭਾਉਣ, ਸੱਚ ਦੇ ਆਧਾਰ ਤੇ ਚੱਲਣ। ਨੌਜਵਾਨ ਏਕਤਾ ਰੱਖਣ ਪਿੰਡਾਂ ਦੇ ਵਿੱਚ, ਮਾੜੀ ਮੋਟੀ ਈਰਖਾ ਹੈਗੀ ਆ ਜਿਹੜੀ ਉਹਨੂੰ ਖਤਮ ਕਰ ਦੇਣ, ਪਿੰਡ ਦੀ ਧੀ ਭੈਣ ਲਈ ਇਕੱਠੇ ਹੋ ਕੇ ਚੱਲਣ। ਦੂਜੀ ਬੇਨਤੀ, ਇੱਥੇ YouTube ਵਾਲੇ ਵੀ ਆਏ ਆ ਜਾਂ ਹੋਰ ਵੀ ਨੌਜਵਾਨ ਵੀਰ ਆਏ ਆ, ਉਹਨਾਂ ਨੂੰ ਬੇਨਤੀ ਹੈ ਵੀ ਜੇ ਨੌਜਵਾਨੀ ਦੇ ਵਿੱਚੋਂ ਕੋਈ ਵੀ ਸ਼ਾਨ ਘਾਟ ਜਾਂ ਸੁੰਨਸਾਨ ਜਗ੍ਹਾ ਤੇ ਆਪਣਾ ਵੀਰ ਨਸ਼ਾ ਕਰਦਾ ਫੜਿਆ ਜਾਂਦਾ, ਉਹਦੀ ਵੀਡੀਓ ਨਾ ਬਣਾਇਆ ਕਰੋ। ਹੋ ਸਕਦਾ ਉਹ ਨਸ਼ਾ ਕਰਕੇ ਹਟ ਜੇ, ਪਰ ਉਹ ਵੀਡੀਓ ਕਦੇ ਸੰਸਾਰ ਤੋਂ ਡਿਲੀਟ ਨਹੀਂ ਹੋ ਸਕਦੀ, ਉਹਨੂੰ ਤਕਲੀਫ ਦਊਗੀ, ਹੋ ਸਕਦਾ ਸੁਸਾਈਡ ਕਰ ਜੇ। ਉਹਨੂੰ ਫੜੋ ਤੇ ਉਹਨੂੰ ਗਲ ਨਾਲ ਲਾਓ ਵੀ ਵੀਰਾ ਵੀ ਇਹ ਆਪਣਾ ਰਾਹ ਨਹੀਂ ਹੈ। ਨੌਜਵਾਨੀ ਬਚਾਉਣੀ ਸ਼ੁਰੂ ਕਰ ਦਿਓ, ਲੜਾਈ ਖਤਮ ਕਰੋ ਆਪਸੇ ਭਾਈਚਾਰੇ ਦੇ ਵਿੱਚੋਂ, ਏਕੇ ਦੇ ਵਿੱਚ ਰਹੋ।